ਮੈਂ ਕਿਹਾ ਸਰ ਜਾਣ ਨੂੰ ਟਾਈਮ ਲੱਗਦਾ, ਟਾਈਮ ਬਹੁਤ ਲੱਗ ਜਾਂਦਾ। ਮੈਂ ਕਿਹਾ ਜਿਨ੍ਹਾਂ ਨੂੰ ਰਾਤ ਨੂੰ ਬੁਲਾ ਲਿਆ ਫਿਰ ਬੰਨ ਖੜ ਗਿਆ ਉੱਥੋਂ। ਬੰਨ ਤਾਂ ਖੜ ਜੂਗਾ।
ਅੱਜ ਤੁਸੀਂ ਇੱਥੇ ਦੇਖ ਰਹੇ ਹੋ, ਜਿਸ ਬੰਨ੍ਹ ਦੇ ਉੱਤੇ ਕੱਲ ਬਹੁਤ ਘੱਟ ਸੰਗਤ ਰਹਿ ਚੁੱਕੀ ਸੀ, ਤਾਂ ਅੱਜ ਲੰਮੀਆਂ ਲਾਈਨਾਂ ਟਰੈਕਟਰਾਂ ਦੀਆਂ, ਬਹੁਤ ਇੱਕ ਤੋਂ ਇੱਕ ਵੱਧ ਕੇ ਸੰਗਤ ਮਿੱਟੀ ਦੇ ਜੋ ਥੈਲੇ ਆ ਉਹ ਭਰ ਕੇ ਇੱਥੇ ਲੈ ਕੇ ਆਈ ਆ। ਬਈ ਸੇਵਾ ਕਰ ਰਹੇ ਹੋ ਇੱਥੇ?
ਹਜੇ ਤਾਂ ਬਾਈ ਸੇਵਾ ਕਰਕੇ ਹਟੇ ਸੀ, ਹੁਣ ਪਰਮਾਤਮਾ ਦੀ ਏਡੀ ਕੁ ਮਿਹਰ ਆ, ਪਤਾ ਨਹੀਂ ਇੱਕ ਕੌਮ ਕਹੇ ਜੀ ਪਰਮਾਤਮਾ ਨੇ ਉੱਤੋਂ ਥੱਲੇ ਭੇਜੀ ਆ। ਜੋਸ਼ ਵੀ ਪੂਰਾ ਵੱਧ ਗਿਆ। ਦੇਖੋ ਘਰੋਂ ਅਸੀਂ ਰੁਪਈਆ ਨਹੀਂ ਲੈ ਕੇ ਆਏ, 1 ਰੁਪਿਆ ਘਰੋਂ ਨਹੀਂ ਲੈ ਕੇ ਆਏ। ਸਮੋਸੇ ਮਿਲ ਰਹੇ ਨੇ ਪਨੀਰ ਵਾਲੇ, ਇਹ ਤਾਂ ਮੋਹਾਲੀ ਨਹੀਂ ਮਿਲਦੇ। ਇਹ ਉਹ ਨੌਜਵਾਨ ਨੇ ਜਿਹੜੇ ਬਿਨਾਂ ਦਿਹਾੜੀ ਤੋਂ ਲੱਗੇ ਨੇ। ਇਹ ਉਹ ਗੁਰੂ ਦੀ ਫੌਜ ਹੈ। ਤੇ ਗੁਰੂ ਨੇ ਕਿਹਾ ਸੀਗਾ ਨਾ ਕਿ ਮੇਰੀ ਫੌਜ ਉਹ ਫੌਜ ਹੈ ਜਿਹੜੀ ਜਿਹਦੇ ਕੋਲ ਪੈਸੇ ਹੈ ਨਹੀਂਗੇ, ਪਰ ਫੇਰ ਵੀ ਉਹ ਪੰਜਾਬ ਦੀ ਸੇਵਾ ਕਰਨਗੇ।
ਉਹ ਨਿਹੰਗ ਸਿੰਘ ਕਹਿੰਦੇ ਵੀ ਘਰ ਚ ਆਟਾ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ, ਪੈਰੋਂ ਨੰਗੇ ਆ ਸਭ ਤੋਂ ਚੰਗੇ ਆ।
ਕਿਸੇ ਚੀਜ਼ ਦਾ ਘਾਟਾ ਨਹੀਂ ਕਿ ਅਸੀਂ ਰਾਜੇ ਆ, ਅਸੀਂ ਭਿਖਾਰੀਆਂ ਤੋਂ ਨਹੀਂ ਮੰਗਣਾ। ਇਹ ਸਰਕਾਰ ਭਿਖਾਰੀਆਂ ਦੀ ਆ। ਅੱਜ ਪੰਜਾਬ ਦੇ ਸਰਕਾਰ ਭਿਖਾਰੀਆਂ ਦੀ ਬਾਈ।
ਸਰਕਾਰ ਭਿਖਾਰੀਆਂ ਦੀ ਆ। ਸਰਕਾਰ ਬਾਈ ਕਹਿੰਦੇ ਅਸੀਂ ਜਨਤਾ ਨੂੰ ਸਾਰਾ ਸਾਂਭਣ ਵਾਲੇ, ਅਸੀਂ ਜਨਤਾ ਦੇ ਮਾਂ-ਬਾਪ ਆ।
ਇਹ ਝਾੜੂ ਪਾਰਟੀ ਦਾ MLA ਕੱਲ ਨੂੰ ਉੱਥੇ ਬੈਠਾ ਸੀ, ਉਹ ਬੰਨ੍ਹ ਵੀ ਥੱਲੇ ਨੂੰ ਡਿੱਗ ਗਿਆ, ਉਹ ਥੱਲੇ ਨੂੰ ਹੀ ਡਿੱਗ ਗਿਆ ਬਾਈ, ਡਿੱਗ ਗਿਆ ਨਾ ਬਾਈ, ਝੂਠ ਤਾਂ ਨਹੀਂ ਹੈਗਾ।
ਬਾਈ ਜੀ, ਇਹਨਾਂ ਨੂੰ ਬਿਲਕੁਲ
ਉਹ ਇੰਨਾ ਕਲਹਿਣਾ ਹੈ ਉਹ, 1 ਰੁਪਿਆ ਵੀ ਫੰਡ ਨਹੀਂ ਦਿੱਤਾ ਕਿਸੇ ਨੇ। ਇੱਥੇ ਜੇ ਕਿਸੇ ਨੂੰ ਪੁੱਛ ਲਓ ਕਿ 1 ਰੁਪਏ ਦੀ ਵੀ ਬੋਰੀ ਸਰਕਾਰ ਵੱਲੋਂ ਆਈ ਹੋਵੇ। ਅੱਜ ਪੰਜਾਬ ਇਹਨਾਂ ਦੇ ਮੋਢਿਆਂ ਤੇ ਖੜਾ ਆ, ਸਾਡੇ ਮੋਢਿਆਂ ਤੇ, ਜੇ ਨੌਜਵਾਨਾਂ ਦੇ, ਜਿਨ੍ਹਾਂ ਨੂੰ ਇਹ ਨਸ਼ੇੜੀ, ਜਿਨ੍ਹਾਂ ਨੂੰ ਇਹ ਉੜਤਾ ਪੰਜਾਬ, ਜਿਨ੍ਹਾਂ ਨੂੰ ਖਾਲਿਸਤਾਨੀ ਕਹਿੰਦੇ ਆ। ਉਹ ਭਰਾਵੋ ਆ ਕੇ ਦੇਖੋ, ਦੇਖੋ ਜੇ ਅੱਜ ਇਹ ਪਿੱਛੇ ਨੂੰ ਹਟ ਜਾਣ ਨਾ, ਮੇਰਾ ਘਰ ਮੋਹਾਲੀ 'ਚ ਆ, ਅੱਧੇ ਇਹੋ ਜਿਹੇ ਨੇ ਜਿਨ੍ਹਾਂ ਦਾ ਘਰ ਵੀ ਚਮਕੌਰ ਸਾਹਿਬ 'ਚ ਹੀ ਹੈ ਨਹੀਂਗਾ, ਪਰ ਫੇਰ ਵੀ ਇੱਥੇ ਸੇਵਾ ਕਰਨ ਆਏ ਨੇ। ਇਹ ਪੰਜਾਬ ਆ।
ਸਭ ਆਪਣੇ ਘਰ ਨੂੰ ਛੱਡ ਕੇ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਅੱਜ ਸਾਡੇ ਇਲਾਕੇ ਦੇ ਲਈ ਮੌਤ ਦੇ ਮੂੰਹ 'ਚ ਖੜੇ ਨੇ ਤੇ ਬਾਈ ਅਸੀਂ ਇਹਨਾਂ ਦਾ ਦੇਣਾ ਰਹਿੰਦੇ ਸਾਹ ਤੱਕ ਦੇ ਨਹੀਂ ਸਕਦੇ।
ਭਗਵੰਤ ਮਾਨ ਦੀ ਕੋਈ ਡਰਾਮੇ ਕਰਨ ਦੀ ਲੋੜ ਨਹੀਂ ਸਾਹਿਬ, ਤੁਹਾਨੂੰ ਥੱਲੇ ਬੈਠ ਕੇ ਖਾਂਦੀ। ਕੱਲ ਇੱਕ ਕਲਿੱਪ ਵਾਲੀ ਜਨਾਨੀ ਨੂੰ ਜਿਹੜੀ ਇਹਨਾਂ ਦੀ ਟੀਮ ਦੀ ਆ, ਉਹਨੂੰ ਜੱਫੀਆਂ ਪਾਈ ਜਾ ਰਿਹਾ।
ਕਹਿੰਦੇ ਸ਼ਰਮ ਆਉਣੀ ਚਾਹੀਦੀ ਆ ਯਾਰ, ਤੁਸੀਂ ਹੜ੍ਹਾਂ 'ਚ ਸੇਵਾ ਕਰੋ, ਤੁਸੀਂ ਜਨਾਨੀਆਂ ਦੇ ਕੱਪੜੇ ਆਂਕ ਰਹੇ ਹੋ, ਉਹਨਾਂ ਦੇ ਗਹਿਣੇ ਆਂਕ ਰਹੇ ਹੋ।
ਬਾਈ ਤਾਂ ਅੰਕੜੇ ਆ ਕਿਉਂਕਿ ਸਾਡੇ ਦੇਖ ਲਓ, ਅਸੀਂ ਤਾਂ ਅੰਕੜੇ ਆ ਕਿਉਂਕਿ ਸਾਡਾ ਪੰਜਾਬ ਲੁੱਟ ਚੱਲਿਆ ਆ।
ਇਹ 5000 ਬੰਦਾ ਖੜਾ, ਜਿੱਥੇ ਜਿੱਥੇ ਦਾ ਤੁਹਾਡਾ ਕੈਮਰਾ ਜਾਂਦਾ ਨਿਗਾਹ ਮਾਰੋ। ਇਹ ਬਿਨਾਂ ਸੱਦੇ ਤੋਂ ਆਏ ਹੋਏ ਨੇ, ਆਪ ਮੁਹਾਰੇ ਆਪਣੇ ਕੰਮ।
ਇਹ ਤਾਂ ਤੁਸੀਂ ਉਹ ਗੱਲ ਕਰਦੀ ਵੀ 25 25 50।
ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ MLA, MP, Aam Aadmi Party ਦਾ ਵਰਕਰ ਲੱਭ ਕੇ ਦਿਖਾ।
ਤੁਸੀਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਬਾਈ,
ਉਹਨਾਂ ਨੇ ਕਿਆ ਸਵਾਗਤ ਕਰਨਾ ਯਾਰ, ਜਿਨ੍ਹਾਂ ਨੇ ਪੰਥ ਤੇ ਪੰਜਾਬ ਨੂੰ ਖਾ ਲਿਆ।
ਕਿਉਂ?
ਇਹਨਾਂ ਦੇ ਸ਼ਕਲਾਂ ਦੇਖਣ ਨੂੰ ਨਹੀਂ ਦਿਲ ਕਰਦਾ ਯਾਰ। ਇਹਨਾਂ ਨੇ ਪੰਥ ਦਾ ਨਾਸ ਕਰਤਾ, ਪੰਜਾਬ ਨੂੰ ਵੇਚ ਕੇ ਖਾ ਕੇ। ਅੱਜ ਕਦੇ ਆਉਂਦੇ, ਅੱਜ 2 ਲੱਖ ਰੁਪਏ ਦੇ ਕੇ ਗਿਆ, ਉਹ ਵੀ ਗੋਲਕਾਂ ਦਾ ਹੀ ਪੈਸਾ ਦੇ ਕੇ ਗਿਆ ਉਹ।
ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਸੀ, ਭੁਗਤਣੀ ਸਾਨੂੰ ਪੈ ਰਹੀ ਆ। ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਸੀ, ਭੁਗਤਣੀ ਲੋਕਾਂ ਨੂੰ ਪੈ ਰਹੀ ਆ।
ਕਿਹਨੂੰ ਸਸਪੈਂਡ ਕਰਨਗੇ? ਕ੍ਰਿਸ਼ਨ ਕੁਮਾਰ ਨੂੰ ਸਸਪੈਂਡ ਕਰਨਗੇ? ਭਗਵੰਤ ਮਾਨ ਨੂੰ ਜੇਲ੍ਹ ਕਰਨਗੇ ਕਿ ਜਿਹੜੇ ਪਸ਼ੂ ਮਰੇ ਨੇ ਉਹਨਾਂ ਦਾ ਕੋਈ ਤਾਂ ਹਿਸਾਬ ਹੋਊਗਾ?
ਭਗਵੰਤ ਮਾਨ ਸਾਹਿਬ ਤੁਹਾਨੂੰ ਜੇਲ੍ਹ ਹੋਣ ਦੇ ਲਾਇਕ ਲੱਗ ਰਹੇ ਹੋ? ਉਹ ਕਹਿੰਦੇ ਮੈਂ ਤਾਂ ਲੋਕਾਂ 'ਚ ਤੁਰਿਆ ਫਿਰਦਾ, ਮੈਂ ਹੈਲੀਕਾਪਟਰ ਦੇ ਦਿੱਤਾ।
ਉਹ ਤਾਂ ਮਤਲਬ ਬਾਈ ਸਟੇਜ ਚੱਲ ਰਿਹਾ ਇਹ। ਇੰਗਲਿਸ਼ 'ਚ ਕਹਾਵਤ ਹੈ ਕਿ ਤੁਸੀਂ ਇੱਕ ਜੇ ਜੋਕਰ ਨੂੰ when you choose a clown, ਜਿਹੜਾ ਉਹ ਪੈਲੇਸ ਹੈ ਨਾ, ਜਿਹੜਾ ਰਾਜ ਘਰਾਨਾ ਕਿੰਗਡਮ ਹੈ, ਉਹ ਰਾਜ ਘਰਾਣਾ ਨਹੀਂ ਰਹਿ ਜਾਂਦਾ, ਉਹ ਸਰਕਸ ਬਣ ਜਾਂਦਾ। ਅੱਜ ਪੰਜਾਬ
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ।
ਦੇ ਲੋਕਾਂ ਦਾ ਸਰਕਸ ਬਣ ਗਿਆ ਬਾਈ। ਇੱਕ ਜੋਕਰ ਨੂੰ ਉੱਤੇ ਬਿਠਾਉਣ ਨਾਲ ਅੱਜ ਅਸੀਂ ਸਰਕਸ ਦੇ ਵਿੱਚ ਹੈ, ਇਹ ਸਾਰਾ ਸਰਕਸ ਚੱਲ ਰਿਹਾ।
ਸੋ ਇਸ ਸਮੇਂ ਚਮਕੌਰ ਸਾਹਿਬ ਦੇ ਨੇੜੇ ਦੌਦਪੁਰ ਬੰਨ ਦੇ ਉੱਤੇ ਹੈ, ਜਿੱਥੇ ਕਿ ਬੀਤੀ ਰਾਤ ਮਾਹੌਲ ਟੈਂਸ ਹੋਇਆ ਸੀ, ਆਫਤ ਵਧਣ ਵੱਲ ਜਾ ਰਹੀ ਸੀ, ਪਰ ਆਫਤ ਨੂੰ ਰੋਕ ਲਿਆ ਗਿਆ। ਰੋਕਿਆ ਕਿਹਨੇ? ਲੋਕਾਂ ਦੇ ਜੋਸ਼ ਨੇ, ਲੋਕਾਂ ਦੀ ਹਿੰਮਤ ਨੇ, ਤੇ ਲੋਕ ਆਪ ਮੁਹਾਰੇ ਆਏ। ਅੱਜ ਤੁਸੀਂ ਇੱਥੇ ਦੇਖ ਰਹੇ ਹੋ ਜਿਸ ਬੰਨ ਦੇ ਉੱਤੇ ਕੱਲ ਬਹੁਤ ਘੱਟ ਸੰਗਤ ਰਹਿ ਚੁੱਕੀ ਸੀ, ਤਾਂ ਅੱਜ ਲੰਮੀਆਂ ਲਾਈਨਾਂ ਟਰੈਕਟਰਾਂ ਦੀਆਂ, ਬਹੁਤ ਇੱਕ ਤੋਂ ਇੱਕ ਵੱਧ ਕੇ ਸੰਗਤ ਮਿੱਟੀ ਦੇ ਜੋ ਥੈਲੇ ਆ ਉਹ ਭਰ ਕੇ ਇੱਥੇ ਲੈ ਕੇ ਆਈ ਆ। ਤੇ ਹੜ੍ਹ ਆਇਆ ਪਿਆ ਸੰਗਤ ਦਾ ਵੀ, ਦੂਜੇ ਪਾਸੇ ਸਤਲੁਜ ਦਾ ਇੱਕ ਪਾਸੇ ਪਾਣੀ ਹੈ ਤੇ ਦੂਜੇ ਪਾਸੇ ਸੰਗਤ ਦਾ ਜਿਹੜਾ ਵਹਿਣ ਆ, ਇਹ ਵੀ ਸਤਲੁਜ ਨੂੰ ਠੱਲਣ ਵਾਲਾ ਹੈ। ਸੋ ਇੱਥੇ ਨੌਜਵਾਨ ਜਿਹੜੇ ਹੈਗੇ ਆ ਉਹ ਸੇਵਾ ਕਰ ਰਹੇ ਆ, ਸੇਵਾ ਦੇ ਵਿੱਚ ਡਟੇ ਹੋਏ ਆ। ਸੋ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਇੱਥੇ ਜਿਹੜੀ ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਜਾਣੀਏ। ਬਾਈ, ਸੇਵਾ ਕਰ ਰਹੇ ਹੋ ਇੱਥੇ?
ਹਜੇ ਤਾਂ ਬਾਈ ਸੇਵਾ ਕਰਕੇ ਹਟੇ ਸੀ, ਹੁਣ ਪਰਮਾਤਮਾ ਦੀ ਏਡੀ ਕੁ ਮਿਹਰ ਆ, ਪਤਾ ਨਹੀਂ ਇੱਕ ਕੌਮ ਕਹੇ ਜੀ ਪਰਮਾਤਮਾ ਨੇ ਉੱਤੋਂ ਥੱਲੇ ਭੇਜੀ ਆ। ਜੋਸ਼ ਵੀ ਪੂਰਾ ਵੱਧ ਗਿਆ। ਦੇਖੋ ਘਰੋਂ ਅਸੀਂ ਰੁਪਈਆ ਨਹੀਂ ਲੈ ਕੇ ਆਏ, 1 ਰੁਪਿਆ ਘਰੋਂ ਨਹੀਂ ਲੈ ਕੇ ਆਏ। ਸਮੋਸੇ ਮਿਲ ਰਹੇ ਨੇ ਪਨੀਰ ਵਾਲੇ, ਇਹ ਤਾਂ ਮੋਹਾਲੀ ਨਹੀਂ ਮਿਲਦੇ ਜਿਹੜੇ ਆ ਇੱਥੇ ਬੰਨ੍ਹ ਤੇ ਸਮੋਸੇ ਮਿਲ ਰਹੇ ਨੇ। ਇਹ ਬਹੁਤ ਕਿਰਪਾ ਪਰਮਾਤਮਾ ਦੀ। ਪਿੱਛੇ ਦੇਖੋ ਸਾਰੇ ਇਹ ਉਹ ਨੌਜਵਾਨ ਨੇ ਜਿਹੜੇ ਬਿਨਾਂ ਦਿਹਾੜੀ ਤੋਂ ਲੱਗੇ ਨੇ। ਇਹ ਉਹ ਗੁਰੂ ਦੀ ਫੌਜ ਹੈ। ਤੇ ਗੁਰੂ ਨੇ ਕਿਹਾ ਸੀਗਾ ਨਾ ਕਿ ਮੇਰੀ ਫੌਜ ਉਹ ਫੌਜ ਹੈ ਜਿਹਦੇ ਕੋਲ ਪੈਸੇ ਹੈ ਨਹੀਂਗੇ, ਪਰ ਫੇਰ ਵੀ ਉਹ ਪੰਜਾਬ ਦੀ ਸੇਵਾ ਕਰਨਗੇ।
ਉਹ ਨਿਹੰਗ ਸਿੰਘ ਕਹਿੰਦੇ ਵੀ ਘਰ ਚ ਆਟਾ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ, ਪੈਰੋਂ ਨੰਗੇ ਆ ਸਭ ਤੋਂ ਚੰਗੇ ਆ।
ਕਿਸੇ ਚੀਜ਼ ਦਾ ਘਾਟਾ ਨਹੀਂ, ਪਰ ਸਭ ਤੋਂ ਚੰਗੇ ਆ। ਮੈਂ ਉਹ ਕੱਲ ਅਸੀਂ ਪੰਜਾਬ ਯੂਨੀਵਰਸਿਟੀ ਚ ਬਾਈ ਕਹਿੰਦੇ ਹੁੰਨੇ ਆ ਕਿ ਅਸੀਂ ਰਾਜੇ ਆ, ਅਸੀਂ ਭਿਖਾਰੀਆਂ ਤੋਂ ਨਹੀਂ ਮੰਗਣਾ। ਇਹ ਸਰਕਾਰ ਭਿਖਾਰੀਆਂ ਦੀ ਆ। ਅੱਜ ਪੰਜਾਬ ਦੇ ਸਰਕਾਰ ਭਿਖਾਰੀਆਂ ਦੀ ਬਾਈ।
ਸਰਕਾਰ ਭਿਖਾਰੀਆਂ ਦੀ ਆ। ਸਰਕਾਰ ਬਾਈ ਕਹਿੰਦੇ ਅਸੀਂ ਜਨਤਾ ਨੂੰ ਸਾਰਾ ਸਾਂਭਣ ਵਾਲੇ, ਅਸੀਂ ਜਨਤਾ ਦੇ ਮਾਂ-ਬਾਪ ਆ।
ਮੈਂ ਦੱਸਾਂ ਕਿਉਂ ਬਾਈ? ਕਿਉਂਕਿ ਇਹਨਾਂ ਪੰਜਾਬ ਦੇ ਨੌਜਵਾਨਾਂ ਨੇ ਪੈਰਲਲ ਸਰਕਾਰ ਚਲਾਤੀ। ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ ਆ, ਇੱਕ ਪਾਸੇ ਗੁਰੂ ਦੀ ਫੌਜ ਚੱਲ ਰਹੀ ਆ। ਜਿਹੜੇ ਜੈਕਾਰਿਆਂ ਦੇ ਨਾਲ ਜਦੋਂ ਬੋਲਦੇ ਆ ਨਾ, ਉਦੋਂ ਇੱਕ ਹੋਰ ਹੀ ਜੋਸ਼ ਆਉਂਦਾ। 1 ਰੁਪਿਆ ਵੀ, 1 ਰੁਪਿਆ ਵੀ ਫੰਡ ਨਹੀਂ ਦਿੱਤਾ ਕਿਸੇ ਨੇ ਇੱਥੇ। ਜੇ ਕਿਸੇ ਨੂੰ ਪੁੱਛ ਲਓ ਕਿ 1 ਰੁਪਏ ਦੀ ਵੀ ਬੋਰੀ ਸਰਕਾਰ ਵੱਲੋਂ ਆਈ ਹੋਵੇ, ਇਹ ਸਾਰਾ ਫੰਡ ਸਾਡੇ NRI ਭਰਾਵਾਂ ਨੇ, ਵੀਰਾਂ ਨੇ, ਸਾਰਾ ਉਹਨਾਂ ਨੇ ਦਿੱਤਾ। ਪੈਰਲਲ ਸਰਕਾਰ ਨੌਜਵਾਨ ਚਲਾ ਰਹੇ ਨੇ। ਅੱਜ ਪੰਜਾਬ ਇਹਨਾਂ ਦੇ ਮੋਢਿਆਂ ਤੇ ਖੜਾ ਆ, ਸਾਡੇ ਮੋਢਿਆਂ ਤੇ, ਜੇ ਨੌਜਵਾਨਾਂ ਦੇ, ਜਿਨ੍ਹਾਂ ਨੂੰ ਇਹ ਨਸ਼ੇੜੀ, ਜਿਨ੍ਹਾਂ ਨੂੰ ਇਹ ਉੜਤਾ ਪੰਜਾਬ, ਜਿਨ੍ਹਾਂ ਨੂੰ ਖਾਲਿਸਤਾਨੀ ਕਹਿੰਦੇ ਆ। ਉਹ ਭਰਾਵੋ ਆ ਕੇ ਦੇਖੋ, ਦੇਖੋ, ਜੇ ਅੱਜ ਇਹ ਪਿੱਛੇ ਨੂੰ ਹਟ ਜਾਣ ਨਾ, ਮੇਰਾ ਘਰ ਮੋਹਾਲੀ 'ਚ ਆ, ਅੱਧੇ ਇਹੋ ਜਿਹੇ ਨੇ ਜਿਨ੍ਹਾਂ ਦਾ ਘਰ ਵੀ ਚਮਕੌਰ ਸਾਹਿਬ 'ਚ ਹੀ ਹੈ ਨਹੀਂਗਾ, ਪਰ ਫੇਰ ਵੀ ਇੱਥੇ ਸੇਵਾ ਕਰਨ ਆਏ ਨੇ। ਇਹ ਪੰਜਾਬ ਆ, ਇਹ ਉਹ ਧਰਤੀ ਆ ਜਿੱਥੇ ਕਿਸੇ ਕਿਸੇ ਨੂੰ ਪੀੜ ਵੀ ਪੈ ਜੂਗੀ ਨਾ, ਸਭ ਤੋਂ ਪਹਿਲਾਂ ਅਸੀਂ ਜਾ ਕੇ ਖੜਾਂਗੇ ਪੰਜਾਬੀ, ਕਿ ਜਾ ਕੇ ਦੇਖੋ ਉੱਥੇ ਕੀ ਆ। ਬਾਈ ਇੱਕ ਹੋਰ ਗੱਲ, ਹਜੇ ਤਾਂ ਇਹ ਟ੍ਰੇਲਰ ਆ, ਇੱਥੇ ਵੀ ਤੇ ਅਜਨਾਲੇ 'ਚ ਵੀ, ਗੁਰਦਾਸਪੁਰ 'ਚ ਵੀ। ਕਿਉਂ ਇਸ ਲਈ ਟ੍ਰੇਲਰ ਆ? ਕਿਉਂਕਿ ਅਸਲੀ ਆਫਤਾਂ ਆਉਣੀ ਆ। ਇਹ ਤਾਂ ਭਗਵੰਤ ਮਾਨ ਕਹਿ ਰਿਹਾ ਕਿ ਰੱਬੀ ਆਫਤ ਆ, ਠੀਕ ਆ, ਮੰਨ ਲਿਆ, ਪਰ ਜਿਹੜੀ ਆਫਤਾਂ ਹੁਣ ਆਉਣੀ ਆ, ਮਲੇਰੀਆ, ਡੇਂਗੂ ਆ, ਚਿਕਨਗੁਨੀਆ, ਅਲਰਜੀ, ਉਹਦੇ ਵਾਸਤੇ ਕੀ ਭਗਵੰਤ ਮਾਨ ਨੇ ਕੋਈ ਡਾਕਟਰਾਂ ਦੀ ਟੀਮ ਖੜੀ ਕਰੀ? ਕਿੰਨੇ ਡੰਗਰ ਡਾਕਟਰ ਉੱਥੇ ਭੇਜੇ ਨੇ? ਇੱਕ ਵੀ ਡੰਗਰ ਡਾਕਟਰਾਂ ਦੀ ਟੀਮ ਇਕੱਠੀ ਕਰੀ? ਸੁਲਤਾਨਪੁਰ ਲੋਧੀ ਦੇ ਵਿੱਚ ਉਹ ਬੈੱਡ ਹਜੇ ਵੀ 20 ਬੈੱਡਾਂ ਵਾਲਾ ਆ। ਜੇ ਕੱਲ ਨੂੰ ਉੱਥੇ ਡ੍ਰਿਪਾਂ ਲੱਗਣੀਆਂ ਨੇ, ਕਿੰਨੇ ਬੈੱਡ ਹੋਰ ਬਣਾਏ ਆ? ਇੱਕ ਵੀ ਬੈੱਡ ਹੋਰ ਨਹੀਂ ਬਣਾਇਆ ਬਾਈ। ਇੱਥੇ ਆਮ ਆਦਮੀ ਪਾਰਟੀ ਦੇ MLA ਕੱਛੇ ਚੜਾ ਕੇ ਇੱਥੇ ਸੇਵਾ ਕਰ ਰਹੇ ਨੇ, ਆਪਣੇ ਕੱਪੜੇ ਵਿਗਾੜ ਕੇ। ਅਸੀਂ ਲਬੇੜੀਏ, ਸਾਡਾ ਤਾਂ ਮੰਨਿਆ ਜਾਂਦਾ ਆ, ਪਰ ਸਭ ਤੁਹਾਡੇ ਥੱਲੇ ਦਾ ਪ੍ਰਸ਼ਾਸਨ ਆ। ਆ SDM ਨੂੰ ਮੈਂ ਕਹਿ ਦੇਵਾਂ ਇੱਥੋਂ ਨਹੀਂ ਉੱਥੇ ਜਾ ਕੇ ਖੜ ਜਾ, ਮੇਰੀ ਮੰਨੂਗਾ ਬਾਈ? ਤੁਹਾਡੀ ਮੰਨੂਗਾ? ਨਹੀਂ ਮੰਨੂਗਾ ਨਾ, ਪਰ ਇਹਨਾਂ ਦੀ ਤਾਂ ਮੰਨੂਗਾ। ਭਗਵੰਤ ਮਾਨ ਦੀ ਕੋਈ ਡਰਾਮੇ ਕਰਨ ਦੀ ਲੋੜ ਨਹੀਂ ਸਾਹਿਬ, ਤੁਹਾਨੂੰ ਥੱਲੇ ਬੈਠ ਕੇ ਖਾਂਦੀ। ਕੱਲ ਇੱਕ ਕਲਿੱਪ ਵਾਲੀ ਜਨਾਨੀ ਨੂੰ ਜਿਹੜੀ ਇਹਨਾਂ ਦੀ ਟੀਮ ਦੀ ਆ, ਉਹਨੂੰ ਜੱਫੀਆਂ ਪਾਈ ਜਾ ਰਿਹਾ।
ਉਹ ਕਹਿੰਦੇ ਸ਼ਰਮ ਆਉਣੀ ਚਾਹੀਦੀ ਆ ਯਾਰ, ਤੁਸੀਂ ਹੜ੍ਹਾਂ 'ਚ ਸੇਵਾ ਕਰੋ, ਤੁਸੀਂ ਜਨਾਨੀਆਂ ਦੇ ਕੱਪੜੇ ਆਂਕ ਰਹੇ ਹੋ, ਉਹਨਾਂ ਦੇ ਗਹਿਣੇ ਆਂਕ ਰਹੇ ਹੋ।
ਬਾਈ ਤਾਂ ਅੰਕੜੇ ਆ ਕਿਉਂਕਿ ਸਾਡੇ ਦੇਖ ਲਓ, ਅਸੀਂ ਤਾਂ ਅੰਕੜੇ ਆ ਕਿਉਂਕਿ ਸਾਡਾ ਪੰਜਾਬ ਲੁੱਟ ਚੱਲਿਆ ਆ। ਅਸੀਂ ਤਾਂ ਅੰਕੜੇ ਆ। ਇਹਨਾਂ ਦੇ ਵਿੱਚ ਨਾ ਬਾਈ, ਜਦੋਂ ਇਹ ਉੱਤੋਂ ਸਿਰਾਂ ਤੇ ਜਾਂਦੇ ਆ ਨਾ, ਉਦੋਂ ਪਤਾ ਲੱਗਦਾ ਕਿ ਅਸੀਂ ਬਾਈ ਅਸੀਂ ਕਾਹਦੇ ਵਾਸਤੇ ਜੰਮੇ ਆ ਯਾਰ। ਮੈਂ ਲਾਅ ਕਰੀ ਆ, BA LLB ਦਾ, ਸਾਰੇ ਪੜ੍ਹੇ ਲਿਖੇ ਬੈਠੇ ਨੇ, ਚੰਗੇ ਘਰਾਂ ਦੇ ਮੁੰਡੇ ਆ ਬਈ। ਅੱਜ ਇੱਕ ਇਹ ਆਫਤਾਂ ਆਈ ਮੈਨ ਮੇਡ ਆ, ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਸੀ, ਭੁਗਤਣੀ ਸਾਨੂੰ ਪੈ ਰਹੀ ਆ। ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਸੀ, ਭੁਗਤਣੀ ਲੋਕਾਂ ਨੂੰ ਪੈ ਰਹੀ ਆ। ਕਿਹਨੂੰ ਸਸਪੈਂਡ ਕਰਨਗੇ? ਕ੍ਰਿਸ਼ਨ ਕੁਮਾਰ ਨੂੰ ਸਸਪੈਂਡ ਕਰਨਗੇ? ਭਗਵੰਤ ਮਾਨ ਨੂੰ ਜੇਲ੍ਹ ਕਰਨਗੇ? ਕਿ ਜਿਹੜੇ ਪਸ਼ੂ ਮਰੇ ਨੇ ਉਹਨਾਂ ਦਾ ਕੋਈ ਤਾਂ ਹਿਸਾਬ ਹੋਊਗਾ। ਇੱਥੇ ਨਹੀਂ ਹੋਊਗਾ, ਗੁਰੂ ਦੀ ਨਗਰੀ ਚ ਹੋਊਗਾ। ਅਸੀਂ ਇਹੀ ਕਹਿੰਦੇ ਕਹਿੰਦੇ ਆਪਣੇ ਦਿਲ ਨੂੰ ਸਕੂਨ ਦੇ ਦਿੰਦੇ ਆ, ਪਰ ਬਾਈ ਯਾਰ ਦੁੱਖ ਤਾਂ ਲੱਗਦਾ ਨਾ।
ਭਗਵੰਤ ਮਾਨ ਸਾਹਿਬ ਤੁਹਾਨੂੰ ਜੇਲ੍ਹ ਹੋਣ ਦੇ ਲਾਇਕ ਲੱਗ ਰਹੇ ਹੋ? ਉਹ ਕਹਿੰਦੇ ਮੈਂ ਤਾਂ ਲੋਕਾਂ 'ਚ ਤੁਰਿਆ ਫਿਰਦਾ, ਮੈਂ ਹੈਲੀਕਾਪਟਰ ਦੇ ਦਿੱਤਾ।
ਉਹ ਤਾਂ ਹੈਲੀਕਾਪਟਰ ਦੇ ਉੱਤੋਂ 10 ਫੁੱਟ ਦੇ ਉੱਤੋਂ ਆਟਾ ਸਿੱਟਦੇ ਆ ਬਾਈ ਯਾਰ, ਸ਼ਰਮ ਮਤਲਬ ਬਾਈ ਸਟੇਜ ਚੱਲ ਰਿਹਾ ਇਹ। ਇੰਗਲਿਸ਼ ਚ ਕਹਾਵਤ ਹੈ ਕਿ ਤੁਸੀਂ ਇੱਕ ਜੇ ਜੋਕਰ ਨੂੰ, when you choose a clown, ਜਿਹੜਾ ਉਹ ਪੈਲੇਸ ਹੈ ਨਾ, ਜਿਹੜਾ ਰਾਜ ਘਰਾਨਾ ਕਿੰਗਡਮ ਹੈ, ਉਹ ਰਾਜ ਘਰਾਣਾ ਨਹੀਂ ਰਹਿ ਜਾਂਦਾ, ਉਹ ਸਰਕਸ ਬਣ ਜਾਂਦਾ। ਅੱਜ ਪੰਜਾਬ
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ।
ਦੇ ਲੋਕਾਂ ਦਾ ਸਰਕਸ ਬਣ ਗਿਆ ਬਾਈ। ਇੱਕ ਜੋਕਰ ਨੂੰ ਉੱਤੇ ਬਿਠਾਉਣ ਨਾਲ ਅੱਜ ਅਸੀਂ ਸਰਕਸ ਦੇ ਵਿੱਚ ਹੈ, ਇਹ ਸਾਰਾ ਸਰਕਸ ਚੱਲ ਰਿਹਾ।
ਉਹ ਕਹਿੰਦੇ ਮੈਂ ਚੁਣੇ ਹੋਏ ਨੁਮਾਇੰਦਾ ਚੁਣਿਆ ਹੋਇਆ, 92 ਸੀਟਾਂ ਦੇ ਨਾਲ ਮੈਂ ਬਣਿਆ।
95 ਨੇ। ਮੈਂ ਲੋਕਾਂ ਨੂੰ ਇੱਕ ਹੋਰ ਬੇਨਤੀ ਕਰ ਦੇਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਤੁਸੀਂ ਵੀ ਬਾਈ ਬਹੁਤ ਸੇਵਾ ਕਰ ਰਹੇ ਹੋ, ਤੁਹਾਡੇ ਚੈਨਲ ਦੇ ਰਾਹੀਂ ਜੇ ਤੁਸੀਂ ਨਾ ਰਿਪੋਰਟ ਦਿਖਾਉਂਦੇ ਕੱਲ ਇੱਥੇ ਇਕੱਠ ਨਹੀਂ ਹੋਣਾ ਸੀਗਾ।
ਬਿਲਕੁਲ ਰਾਈਟ।
ਤੁਹਾਡਾ ਵੀ ਬਾਈ ਧੰਨਵਾਦ, ਤੁਹਾਡੇ ਜ਼ਮੀਰ ਆ, ਬਹੁਤ ਘੱਟ ਪੱਤਰਕਾਰ ਰਹਿ ਗਏ ਨੇ ਜਿਹੜੇ ਜ਼ਮੀਰ ਆ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਬਾਈ, ਪੰਜਾਬ ਦੇ ਲੋਕੋ, ਫ੍ਰੀ ਬਿਜਲੀ ਤੁਹਾਡੇ ਘਰਾਂ 'ਚ ਅੱਜ ਵੀ ਆ ਰਹੀ ਹੈ। ਤੁਹਾਡੇ ਘਰ 'ਚ ਕੋਈ ਜਵਾਕ ਹੈ ਨਹੀਂਗਾ, ਅੱਧੇ ਬਾਹਰ ਨੇ, ਅੱਧੇ ਸੈਂਟਰਾਂ 'ਚ ਨੇ, ਅੱਧੇ ਇੱਥੇ ਹੜ੍ਹਾਂ 'ਚ ਨੇ।
ਤੁਹਾਡੇ ਘਰ ਦੀਆਂ ਗਲੀਆਂ ਨਾਲੀਆਂ ਪੱਕੀਆਂ ਹੋ ਜਾਣਗੀਆਂ, ਉਹਨੂੰ ਡਿਵੈਲਪਮੈਂਟ ਨਹੀਂ ਕਹਿੰਦੇ। ਡਿਵੈਲਪਮੈਂਟ ਉਹਨੂੰ ਕਹਿੰਦੇ ਆ ਜਦੋਂ ਤੁਹਾਡਾ ਮੁੰਡਾ ਨੌਕਰੀ ਲੱਗਿਆ ਹੋਵੇ। ਡਿਵੈਲਪਮੈਂਟ ਉਹਨੂੰ ਕਹਿੰਦੇ ਆ ਜਦੋਂ ਤੁਹਾਡੇ ਕੋਲ ਸਿਹਤ ਸਹੂਲਤਾਂ ਪੂਰੀ ਹੋਵੇ। ਡਿਵੈਲਪਮੈਂਟ ਉਦੋਂ ਕਹਿੰਦੇ ਆ ਜਦੋਂ ਕੋਈ ਇਹੋ ਜਿਹੀ ਆਫਤ ਆਵੇ ਤਾਂ ਲੋਕਾਂ ਤੇ ਹਿੱਕਾਂ ਨਾ ਚੱਲਣੀਆਂ ਪੈਣ, ਉਹ ਸਰਕਾਰ ਅੱਗੇ ਆਵੇ। ਪਰ ਯਾਰੋ, ਇਹ ਮੈਨੂੰ ਡਿਵੈਲਪਮੈਂਟ ਨਹੀਂ, ਇਹ ਆਪਾਂ ਕਹਿੰਦੇ ਬਾਈ 47 ਤੋਂ ਲੈ ਕੇ 84, 84 ਤੋਂ ਲੈ ਕੇ ਬਹਿਬਲ ਕਲਾਂ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਤੋਂ ਲੈ ਕੇ ਅੱਜ ਇੱਥੇ।
ਬਾਈ, ਕਿਵੇਂ ਦੇਖਦੇ ਹੋ ਤੁਸੀਂ, ਇਸ ਇਲਾਕੇ ਦੇ ਹੋ ਤੇ ਕੀ ਮਹਿਸੂਸ ਕਰਦੇ ਹੋ ਜਦੋਂ ਐਡਾ ਵੱਡਾ ਖਤਰਾ ਮੰਡਰਾਉਂਦਾ?
ਬਾਈ ਜੀ ਦੇਖੋ, ਇਹ ਅੱਜ ਸਾਨੂੰ ਚੌਥਾ ਦਿਨ ਆ ਲਗਾਤਾਰ। ਇਹ ਜਿੰਨੇ ਲੋਕ ਨੌਜਵਾਨ ਤੁਸੀਂ ਦੇਖ ਰਹੇ ਹੋ ਬਾਈ, ਇਹ ਆਪ ਮੁਹਾਰੇ ਚੱਲ ਕੇ, ਇਹਨਾਂ ਸਾਰਿਆਂ ਚੋਂ ਕੋਈ ਵਿਹਲਾ ਨਹੀਂ, ਕੋਈ ਕਿਸੇ ਕੰਮ ਤੇ ਕਾਬਜ ਆ, ਕੋਈ ਕਿਸੇ ਕੰਮ ਤੇ ਨੌਕਰੀ ਤੇ ਕਾਬਜ ਆ। ਸਭ ਆਪਣੇ ਘਰ ਨੂੰ ਛੱਡ ਕੇ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਅੱਜ ਸਾਡੇ ਇਲਾਕੇ ਦੇ ਲਈ ਮੌਤ ਦੇ ਮੂੰਹ 'ਚ ਖੜੇ ਨੇ। ਤੇ ਬਾਈ ਅਸੀਂ ਇਹਨਾਂ ਦਾ ਦੇਣਾ ਰਹਿੰਦੇ ਸਾਹ ਤੱਕ ਦੇ ਨਹੀਂ ਸਕਦੇ। ਦੂਜੀ ਗੱਲ ਰਹੀ ਇਸ ਸਰਕਾਰ ਦੀ, ਜੇ ਨੌਜਵਾਨ ਇਹ ਲੋਕ ਸਾਡੇ ਲਈ ਨਾ ਆਉਂਦੇ ਤਾਂ ਬਾਈ ਅੱਜ ਨਾ ਤੁਸੀਂ ਸਾਡਾ ਇੰਟਰਵਿਊ ਲੈ ਰਹੇ ਹੁੰਦੇ ਤੇ ਨਾ ਅਸੀਂ ਇੱਥੇ ਬੈਠ ਕੇ ਇੰਟਰਵਿਊ ਦੇ ਰਹੇ ਹੁੰਦੇ।
ਤੁਸੀਂ ਇਸੇ ਸਰਕਾਰ ਨੂੰ ਸਮਝਦੇ ਹੋ ਵੀ ਦੋਸ਼ੀ ਆ ਜਾਂ ਸਾਰੇ?
ਮੈਂ ਦੱਸਾਂ ਕਿ ਕੱਲ ਨੂੰ ਨਾ ਰੋਹਿਤ ਬਾਈ, ਕੱਲ ਨੂੰ MLA ਉੱਥੇ ਬੈਠਾ ਸੀਗਾ। ਮਾੜਾ ਜਿਹਾ ਕੈਮਰਾਮੈਨ ਨੂੰ ਦਿਖਾਓ ਉੱਥੇ, ਥੋੜ੍ਹਾ ਜਿਹਾ ਦਿਖਾਓ ਬਾਈ, ਉੱਥੇ ਬੈਠਾ ਸੀ। ਇੰਨਾ ਇਹ ਝਾੜੂ ਬੀਬੀਆਂ ਕਹਿੰਦੀਆਂ ਨੇ ਝਾੜੂ ਖੜਾ ਨਾ ਕਰੋ, ਇਹ ਝਾੜੂ ਪਾਰਟੀ ਦਾ MLA ਕੱਲ ਨੂੰ ਉੱਥੇ ਬੈਠਾ ਸੀ, ਉਹ ਬੰਨ੍ਹ ਹੀ ਵੀ ਥੱਲੇ ਨੂੰ ਡਿੱਗ ਗਿਆ।
ਬਾਈ ਜੀ ਇਹਨਾਂ ਨੂੰ ਬਿਲਕੁਲ।
ਉਹ ਥੱਲੇ ਨੂੰ ਹੀ ਡਿੱਗ ਗਿਆ ਬਾਈ, ਡਿੱਗ ਗਿਆ ਨਾ ਬਾਈ, ਝੂਠ ਤਾਂ ਨਹੀਂ ਹੈਗਾ। ਉਹ ਇੰਨਾ ਕਲਹਿਣਾ ਹੈ ਉਹ
ਬਾਈ, ਫੇਰ ਮੈਂ ਕਹਿ ਰਿਹਾ, ਸੋਚ ਰਹੇ ਹੋ,
ਮੈਂ ਕਹਿੰਦਾ ਇੰਨਾ ਕਲਹਿਣਾ ਹੈ ਉਹ ਥੱਲੇ ਨੂੰ ਹੀ ਡਿੱਗ ਗਿਆ। ਹੋਰ ਵੀ ਲੀਡਰ ਆਉਂਦੇ ਨੇ ਪਰ ਉਹ ਕੋਈ ਸੇਵਾ ਕਰਕੇ ਜਾਂਦੇ ਨੇ। ਉੱਥੇ ਉਹਨੂੰ ਕੁਰਸੀ ਡਾਹ ਕੇ ਬਿਠਾਤੀ ਇਹਨਾਂ ਨੇ ਕਿ ਬਾਈ ਉੱਥੇ ਬਹਿ ਜਾ। ਉਹ 10 ਮਿੰਟ ਬਾਅਦ ਗਿਆ, ਉਹ ਥੱਲੇ ਨੂੰ ਹੀ ਡਿੱਗ ਗਿਆ।
ਪਰ ਇਹਨਾਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਨਾ।
ਲੋਕਾਂ ਦਾ ਝੂਠ ਬਾਈ, ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਬੇਵਕੂਫ ਬਣਾ ਭੋਲੇ ਬਣਾਇਆ ਜਾਂਦਾ ਫ੍ਰੀ। ਇਹ ਮੈਂ ਨਾ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਹੁਣ ਨਾ ਫ੍ਰੀ ਦੇ ਚੱਕਰਾਂ 'ਚ ਪੈ ਜਾਓ। ਪਹਿਲਾਂ ਤਾਂ ਨੁਕਸਾਨ 6.5 6 ਫੁੱਟ ਦੇ ਮਾਵਾਂ ਦੇ ਸ਼ਤੀਰਾਂ ਵਰਗੇ ਪੁੱਤ ਮਰਵਾਤੇ ਸਰਕਾਰ ਨੇ, ਠੀਕ ਹੈ, ਤੁਹਾਡੇ ਫ੍ਰੀ ਦੇ ਚੱਕਰ ਦੇ ਵਿੱਚ।
ਸਰਕਾਰਾਂ ਨੇ ਸਾਰੀਆਂ ਨੇ ਫ੍ਰੀ ਦਿੱਤਾ ਬਾਈ, ਕਾਂਗਰਸ ਨੇ ਵੀ ਸਫ਼ਰ ਫ੍ਰੀ ਕਰੇ ਆ।
ਮੈਂ NSUI ਦਾ ਪੰਜਾਬ ਦਾ ਪ੍ਰਧਾਨ ਹੈ ਬਾਈ। ਸਭ ਤੋਂ ਮਾੜੀ ਗੱਲ ਸੀ ਕਾਂਗਰਸ ਦੀ, ਸਭ ਤੋਂ ਮਾੜੀ ਗੱਲ ਸੀ ਫ੍ਰੀ। ਜਦੋਂ ਕੋਈ ਬੰਦਾ ਫ੍ਰੀ ਕਰਦਾ ਨਾ ਕਿਸੇ ਚੀਜ਼ ਨੂੰ, ਮਤਲਬ ਉਹਦੇ ਸ਼ਿਕਾਰੀ ਦੇ ਮੂੰਹ ਨੂੰ ਖੂਨ ਲਾਉਂਦਾ। ਜਦੋਂ ਕੋਈ ਬੰਦਾ ਫ੍ਰੀ ਕਰਦਾ ਉਹਦੇ ਵਿੱਚ ਜੰਜਾਲ ਪਾਏ ਜਾਂਦੇ ਨੇ, ਉਹ ਆਜ਼ਾਦ ਨਹੀਂ ਰਹਿੰਦਾ ਬੰਦਾ। ਅੱਜ ਅਸੀਂ ਇੱਥੇ ਜਿੰਨੇ ਖੜੇ ਨੇ ਆਜ਼ਾਦ ਜ਼ਮੀਰਾਂ ਵਾਲੇ ਖੜੇ ਨੇ, ਪਰ ਇਹ ਸਰਕਾਰ ਆਜ਼ਾਦ ਨਹੀਂ ਹੈਗੀ। ਅਸਲੀ ਲੋਕ ਜਿਹੜੇ ਫ੍ਰੀ ਦਾ ਮਜ਼ਾ ਲੈ ਰਹੇ ਨੇ। ਬਾਦਲ ਨੇ ਬਿਜਲੀਆਂ ਫ੍ਰੀ ਕਰੀਆਂ ਸੀਗੀਆਂ, ਕਾਂਗਰਸ ਨੇ ਫ੍ਰੀ ਕਰੀਆਂ, ਕਾਂਗਰਸ ਨੂੰ ਕਰਨੀਆਂ ਪਈਆਂ। ਕਿਉਂ? ਕਿਉਂਕਿ ਕਾਂਗਰਸ ਵੀ ਚਾਹੁੰਦੀ ਸਾਡਾ ਰਾਜ ਆ ਜਾਵੇ। ਕਾਂਗਰਸ ਵੀ ਗਲਤ ਸੀ, ਕੈਪਟਨ ਅਮਰਿੰਦਰ ਸਿੰਘ ਭੱਠਾ ਮੇਜ਼ ਕਰਤਾ।
ਰੀਤ ਗਲਤ ਚੱਲ ਪਈ।
ਮੈਂ ਕਹਿੰਦਾ ਇਹ ਰੀਤ ਮੁਕਾਉਣੀ ਪੈਣੀ ਕਿਸੇ ਨੂੰ। 5 ਸਾਲ ਵਾਸਤੇ ਪੰਜਾਬ ਨੂੰ ਉਹ ਮੁੱਖ ਮੰਤਰੀ ਚਾਹੀਦਾ ਜਿਹੜਾ ਅਗਲਾ 5 ਸਾਲ ਨਾ ਸੋਚੂਗਾ, ਜਿਹੜਾ ਸੋਚੂਗਾ ਕਿ ਮੈਂ ਸਿਆਸਤ ਛੱਡ ਦੂੰਗਾ 5 ਸਾਲ ਬਾਅਦ। ਪੰਜਾਬ ਨੂੰ ਇਹ ਜਿਹੇ ਤਕੜੇ ਫੈਸਲੇ ਲੈਣੇ ਪੈਣੇ ਆ ਕਿ ਆਉਣ ਵਾਲੀਆਂ ਨਸਲਾਂ, ਅਸੀਂ ਤਾਂ ਬਾਈ ਝੱਲ ਲਵਾਂਗੇ, ਪਰ ਜਿਹੜੇ ਅਗਲੀ ਜਨਰੇਸ਼ਨ ਹੈ ਬਾਈ, ਇਹਨਾਂ ਦੀ ਅੱਖਾਂ 'ਚ ਦੇਖ ਮਾੜਾ ਜਿਹਾ।
ਬਾਈ ਅਸੀਂ ਕਿੰਨਾ ਕੁ ਕਹੀ ਜਾਈਏ ਚੜ੍ਹਦੀ ਕਲਾ, ਅਸੀਂ ਕਹੀ ਜਾਂਦੇ ਚੜ੍ਹਦੀ ਕਲਾ ਠੀਕ ਆ, ਪਰ ਜਦੋਂ ਯਾਰ ਬਾਈ ਅਸੀਂ ਆਹ ਕੰਮ ਵਾਸਤੇ ਬਣੇ ਆ ਯਾਰ,
ਮਤਲਬ ਡੁੱਬਣਾ ਹੀ ਸਾਡੀ ਕਿਸਮਤ ਬਣ ਗਈ, ਇਹ ਕਹਿਣਾ ਚਾਹੁੰਦੇ ਹੋ?
ਮਤਲਬ ਸ਼ਹੀਦੀਆਂ ਦੇ ਇਹਨੂੰ ਅਸੀਂ ਹਰ ਕੰਮ ਨੂੰ ਅੱਗੇ ਅਸੀਂ, ਮਤਲਬ ਇਹ ਲੀਡਰ ਜਿਹੜੇ ਨੇ ਬਸ ਇਹ ਤੁਹਾਨੂੰ ਬੈਠ ਕੇ ਦਿਖਾ ਕੇ ਇਹੀ ਦੱਸਣਾ ਚਾਹੁੰਦੇ ਨੇ ਕਿ ਯਾਰ ਅਸੀਂ ਆ ਗਏ ਆ, ਅਸੀਂ ਸਾਰਾ ਕੁਝ। ਇਹਨਾਂ ਤੋਂ ਬਾਈ ਇੱਕ ਚੀਜ਼ ਕੀ ਆ ਯਾਰ, ਆਰਡੀ ਐਂਟੀ ਪੁਲਿਸ ਰਾਈਟ ਆ। ਜਦੋਂ ਆਫਤਾਂ ਆਉਂਦੀ ਹੈ ਨਾ ਯੂਰਪ ਦੇ ਦੇਸ਼ਾਂ 'ਚ ਕੀ ਹੁੰਦਾ, 18 ਸਾਲ ਤੱਕ ਉਹ ਬੰਦੇ ਨੂੰ ਮਿਲਟਰੀ 'ਚ ਭੇਜਦੇ ਨੇ, ਜਦੋਂ ਆਫਤਾਂ ਆਉਂਦੀ ਹੈ ਘਰੋਂ ਸੱਦ ਲੈਂਦੇ ਨੇ। ਐਂਟੀ ਰਾਈਟ ਪੁਲਿਸ ਆ, ਉਹ ਸਾਨੂੰ ਡਾਂਗਾ ਪਾਉਣ ਨੂੰ ਹੀ ਰੱਖੀ ਆ। ਇੱਥੇ ਕਿੱਥੇ ਐਂਟੀ ਰਾਈਟ ਪੁਲਿਸ? ਮੈਂ ਲਾਸਟ ਇੱਕ ਗੱਲ ਕਹਿਣੀ ਚਾਹੁੰਦਾ ਬਾਈ, ਸਿਰਫ ਇੱਕ ਗੱਲ, ਕਿ ਉਹ ਹੜ੍ਹ ਉਹ ਬਾਈ ਥੱਲੇ ਵੀ ਦੇਖੀ ਜਾਂਦੇ ਨੇ। ਲਾਸਟ ਇੱਕ ਗੱਲ ਕਹਿਣੀ ਚਾਹੁੰਦਾ, ਹਜੇ ਟ੍ਰੇਲਰ ਫਿਲਮ ਅਸਲੀ ਸ਼ੁਰੂ ਹੋਣੀ ਆ ਅਜਨਾਲੇ ਦੇ ਵਿੱਚ। ਇੱਥੇ ਤਾਂ ਚਲੋ ਇਹਨਾਂ ਨੇ ਸਾਂਭ ਲੈਣਾ, ਉੱਥੇ ਬਿਮਾਰੀਆਂ ਸ਼ੁਰੂ ਹੋਣੀਆਂ। ਹਜੇ ਤੱਕ ਸਰਕਾਰ ਨੇ ਉੱਥੇ ਡੰਗਰ ਡਾਕਟਰ ਨਹੀਂ ਭੇਜੇ, ਹਜੇ ਤੱਕ ਸਰਕਾਰ ਨੇ ਉੱਥੇ ਡਾਕਟਰ ਨਹੀਂ ਭੇਜੇ। ਵੀਰੋ ਤੁਹਾਡੇ ਚੈਨਲ ਤੁਸੀਂ ਵੀ ਬਾਈ ਬੇਨਤੀ ਕਰਦੇ ਹੋ, ਬਹੁਤ ਦੂਰ ਤੱਕ ਤੁਹਾਡੀ ਵੀਡੀਓ ਜਾਂਦੀ ਹੈ। ਵੀਰੋ ਅਜੇ ਸ਼ੁਰੂ ਹੋਣੀ ਹੈ NRI ਵੀਰੋ, ਇੱਕਦਮ ਨਾ ਫੰਡ ਭੇਜੀ ਚੱਲੋ, ਕਿਸੇ ਦਾ ਵੀ ਸਕੈਨਰ ਦੇ ਕੇ ਫੰਡ ਪਾ ਦਿੰਦੇ ਹੋ ਕਿ ਹਾਂ ਜੀ ਆਫਤ ਆਇਆ, ਇਹਨਾਂ ਦੇ ਕੱਪੜੇ ਲਿਬੜੇ ਨੇ ਕਿ ਫੰਡ। ਲੰਗਰ ਬਹੁਤ ਆ, ਸਮੋਸੇ ਮਿਲ ਰਹੇ ਪਨੀਰ ਵਾਲੇ। ਸਾਨੂੰ ਲੋੜ ਆ ਜਿਹੜੇ ਉੱਥੇ ਪਿੰਡ ਨੇ ਉਹਨਾਂ ਨੂੰ ਅਡਾਪਟ ਕਰਨ ਦੀ। NRI ਵੀਰੋ ਤੁਹਾਨੂੰ ਪਿੰਡ ਗੋਦ ਲੈਣੇ ਪੈਣੇ ਆ, ਕਿਉਂਕਿ ਆ ਜਿਹੜੀ ਚਿਕਣੀ ਮਿੱਟੀ ਆ ਜਿਹੜੀ ਸਾਡੇ ਪੈਰਾਂ ਤੇ ਵੀ ਲੱਗੀ, ਇਹ ਉਹਨਾਂ ਦੇ ਘਰਾਂ 'ਚ 2-2 ਮਹੀਨੇ ਤੋਂ 10-10 ਦਿਨ ਤੋਂ ਪਈ ਆ। ਇਹ 2-2 ਸਾਲ ਉਹਨਾਂ ਦੇ ਘਰਾਂ 'ਚ ਨਹੀਂ ਰਹੇ ਹੋਣਾ। ਅਜੇ ਨਾਲ ਜਿਹੜੇ ਜਿੰਨੇ ਉਹ ਮਾਝੇ ਵਾਲੇ ਪਾਸੇ ਨੇ ਉਹ ਵੀ ਸਾਡਾ ਪੰਜਾਬ ਆ ਨਾ। ਇਹ ਸਾਨੂੰ ਵਿਉਂਤਬੰਦੀ ਬਣਾਉਣੀ ਪੈਣੀ, ਟਰੈਕਟਰਾਂ ਦੀ ਲੋੜ ਆ, ਫੋਗਿੰਗ ਮਸ਼ੀਨਾਂ ਦੀ ਲੋੜ ਹੋਣੀ ਆ, ਇਹ ਲੋੜ ਜ਼ਰੂਰੀ ਕਰੋ।
ਬਹੁਤ ਪ੍ਰਬੰਧ ਕਰਨੇ ਪੈਣੇ ਆ। ਤੁਸੀਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਬਾਈ।
ਬਾਈ ਪਤਾ ਕਿਆ ਚੱਕਰ ਹੈ, ਉਹ ਘੇਰਿਆਂ ਦਾ ਦਿਆ ਹੀ ਨਹੀਂ ਉਹਨਾਂ ਨੇ। ਆਪਾਂ ਸਵਾਲ ਕਰਨੇ ਤੇ ਕਿ ਉਹਨਾਂ ਨੇ ਚੇਲੇ ਜਪਟੇ ਜੇ ਬਾਉ ਫਿਰਦੇ ਤੇ ਉੱਥੇ।
ਉਹ ਆਫਤ ਵਿੱਚ ਆਏ ਸੀ ਨਾ, ਤੁਹਾਨੂੰ ਜੀ ਆਇਆਂ ਨੂੰ ਨਹੀਂ ਕਿਹਾ ਤੁਸੀਂ ਉਹਨਾਂ ਨੂੰ ਵੀ ਚਲੋ ਆਏ ਤੁਹਾਡਾ ਸਵਾਗਤ ਹੈ?
ਉਹਨਾਂ ਨੇ ਕਿਆ ਸਵਾਗਤ ਕਰਨਾ ਯਾਰ, ਜਿਨ੍ਹਾਂ ਨੇ ਪੰਥ ਤੇ ਪੰਜਾਬ ਨੂੰ ਖਾ ਲਿਆ।
ਕਿਉਂ?
ਇਹਨਾਂ ਦੇ ਸ਼ਕਲਾਂ ਦੇਖਣ ਨੂੰ ਨਹੀਂ ਦਿਲ ਕਰਦਾ ਯਾਰ। ਇਹਨਾਂ ਨੇ ਪੰਥ ਦਾ ਨਾਸ ਕਰਤਾ, ਪੰਜਾਬ ਨੂੰ ਵੇਚ ਕੇ ਖਾ ਕੇ। ਸਭ ਤੋਂ ਪਹਿਲਾਂ ਮਾਈਨਿੰਗ ਤਾਂ ਇਹਨਾਂ ਨੇ ਸ਼ੁਰੂ ਕਰਾਈ ਤੀ। ਅੱਜ ਕਾਹਤੇ ਆਉਂਦੇ? ਅੱਜ 2 ਲੱਖ ਰੁਪਏ ਦੇ ਕੇ ਗਿਆ, ਉਹ ਵੀ ਗੋਲਕਾਂ ਦਾ ਹੀ ਪੈਸਾ ਦੇ ਕੇ ਗਿਆ ਉਹ SGPC ਦਾ। ਉਹ ਤਾਂ ਉੱਥੇ SGPC ਦਾ ਉੱਥੇ ਚਾਹੀਦਾ ਤਾਂ ਕੌਮ ਨੂੰ ਪੜ੍ਹਾਉਣਾ ਚਾਹੀਦਾ, ਤਾਂ ਕੌਮ ਵਾਸਤੇ ਫ੍ਰੀ ਐਜੂਕੇਸ਼ਨ ਚਾਹੀਦੀ ਸੀ, ਹਸਪੀਟਲ ਚਾਹੀਦੇ ਸੀ। ਉਹ ਕੌਮ ਦਾ ਪੈਸਾ ਅੱਜ ਲੋਕਾਂ ਨੂੰ ਦੇ ਕੇ ਜਾ ਰਿਹਾ।
ਲੋਕਾਂ ਦਾ ਪੈਸਾ ਸੀ, ਲੋਕਾਂ ਤੱਕ ਆ ਗਿਆ ਫਿਰ।
ਉਹ ਬਾਈ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ, ਭਗਵੰਤ ਮਾਨ ਕਹਿੰਦਾ ਲੋਕਾਂ ਦਾ ਪੈਸਾ ਲੋਕਾਂ, ਉਹ ਤੂੰ ਭਗਵੰਤ ਮਾਨ ਵਾਲੀ ਗੱਲ ਕਰਨਾ।
ਪਤਾ ਕਿਆ ਚੱਕਰ ਹੈ?
ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀਗਾ ਸਟੇਜ ਤੇ ਖੜਾ ਹੋ ਕੇ ਕੇਜਰੀਵਾਲ, ਅਰੇ ਇਹ ਤੁਹਾਰਾ ਪੈਸਾ ਹੈ, ਇਸਕੋ ਲੈ ਲੈਣਾ ਔਰ ਕੰਮ ਉਦਾਂ ਕਰ ਦੇਣਾ। ਕੋਈ ਨਾ ਭਰਾਵਾ, ਹੁਣ ਫਿਕਰ ਨਾ ਕਰ, 2027 ਤੋਂ ਪੈਸੇ ਹੀ ਦੇਣੇ ਆ, ਅਸੀਂ ਵੀ ਇੱਦਾਂ ਇੱਦਾਂ ਕਰਕੇ ਇੱਦਾਂ ਕਰ ਦੇਣਾ ਕੰਮ।
ਇੱਕ ਬੇਨਤੀ ਮੈਂ ਬਾਈ ਜੀ ਤੁਹਾਨੂੰ ਕਰਦਾ, ਇਹ ਨਾ ਗੱਲ ਚੱਲੀ ਸੀਗੀ ਇਸ ਇਲੈਕਸ਼ਨ ਤੋਂ ਪਹਿਲਾਂ, ਇਹਨਾਂ ਨੇ ਗੱਲ ਚਲਾਈ ਸੀਗੀ ਕਿ ਲੀਡਰਾਂ ਨੂੰ ਕੁਐਸਚਨ ਕਰਿਆ ਕਰੋ। ਜੇ ਅੱਜ ਸਾਡੇ ਨੌਜਵਾਨ ਕੁਐਸਚਨ ਕਰਨ ਜਾਂਦੇ ਨੇ ਨਾ, ਤੇ ਇਹ ਪਰਚਿਆਂ ਤੱਕ ਜਾਂਦੇ ਨੇ। ਤੇ ਮੈਂ ਤੁਹਾਡੇ ਚੈਨਲ ਰਾਹੀਂ, ਕਿਉਂਕਿ ਤੁਸੀਂ ਉਹ ਅਦਾਰਾ ਬਣ ਚੁੱਕੇ ਹੋ ਜਿਹਨੂੰ ਸਾਰਾ ਪੰਜਾਬ ਨਹੀਂ ਸਾਰੀ ਦੁਨੀਆ ਦੇਖਦੀ ਹੈ, ਮੈਂ ਤੁਹਾਡੇ ਚੈਨਲ ਰਾਹੀਂ ਇਹ ਉਹਨਾਂ ਨੂੰ ਸਾਡੀ ਚੇਤਾਵਨੀ ਨੌਜਵਾਨਾਂ ਦੀ ਸਮਝ ਲਓ, ਕੁਝ ਸਮਝ ਲਓ। ਇਹ ਚਿੱਟੇ ਕੱਪੜੇ ਨਾ ਲੋਕਾਂ ਨੇ ਇਹਨਾਂ ਨੂੰ ਦਿੱਤੇ ਸੀਗੇ, ਜਿਹੜੇ ਅੱਜ ਇਹ ਪਾਈ ਫਿਰਦੇ ਨੇ ਨਾ, ਤੇ ਮਹਾਰਾਜ ਟਾਈਮ ਲਿਆਵੇ, ਇਹ ਚਿੱਟੇ ਕੱਪੜੇ ਅਸੀਂ ਇਹਨਾਂ ਦੇ ਤਾਰਾਂਗੇ ਜੋ ਇਹਨਾਂ ਨੇ ਸਾਡੇ ਨਾਲ ਕੀਤੀ ਆ। ਅੱਜ ਆ ਤੁਸੀਂ ਨਿਗਾਹ ਮਾਰ ਸਕਦੇ ਹੋ, 5000 ਬੰਦਾ ਆਪਣੇ ਘਰਾਂ ਤੋਂ ਬੇਘਰ ਹੋ ਕੇ ਇੱਥੇ ਬੈਠਾ ਹੈ। ਅਸੀਂ ਇਹਨਾਂ ਦਾ ਮੁੱਲ ਇਸੀ ਰੂਪ ਚ ਮੋੜਾਂਗੇ।
ਬਿਲਕੁਲ, ਥੈਲੇ ਚੱਕੋ ਵੀਰ, ਥੈਲਿਆਂ ਦੀ ਲੋੜ ਆ, ਥੱਲੇ ਪ੍ਰਸ਼ਾਦਾ ਛਕ ਲਿਆ। ਸੋ ਇਹ ਜਵਾਨੀ ਜਿਹੜੀ ਹੈਗੀ ਆ, ਤੁਸੀਂ ਦੇਖੋ ਵੀਰ ਲੱਗੇ ਹੋਏ ਆ, ਸੋ ਚੜ੍ਹਦੀ ਕਲਾ ਦੇ ਵਿੱਚ ਲੱਗੇ ਹੋਏ ਆ। ਦਰਿਆਵਾਂ ਦੇ ਕੰਢੇ ਜਦੋਂ ਮੌਤ ਸਿਰ ਦੇ ਉੱਤੇ ਹੋਵੇ ਤਾਂ ਖੜਨਾ ਸੌਖਾ ਨਹੀਂ ਹੁੰਦਾ। ਸਰਤਾਜ ਦਾ ਇੱਕ ਗੀਤ ਆ ਕਿ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਪੈਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਜਦੋਂ ਪਤਾ ਹੋਵੇ ਕਿ ਦਰਿਆਵਾਂ ਦੇ ਕੰਢੇ ਮੌਤ ਕੂਕਦੀ ਆ, ਮੌਤ ਆਵਾਜ਼ਾਂ ਮਾਰਦੀ ਆ, ਇਹ ਪਾਣੀ ਨੇ ਕਿਸੇ ਨੂੰ ਨਹੀਂ ਬਖਸ਼ਣਾ, ਤਾਂ ਉਸ ਸਮੇਂ ਜਿਹੜੇ ਲੋਕ ਇੱਥੇ ਆਉਂਦੇ ਆ ਤਾਂ ਉਹ ਯੋਧੇ ਲੋਕ ਹੁੰਦੇ ਆ। ਯੋਧੇ ਲੋਕ ਆ ਸਾਰੇ, ਇਹ ਯੋਧੇ ਲੱਗੇ ਹੋਏ ਆ ਤੇ ਪੰਜਾਬ ਦੇ ਉਹ ਲੋਕ ਆ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ। ਸੋ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਆ, ਇਹਨਾਂ ਦਾ ਕੋਈ ਅੰਕਲਨ ਨਹੀਂ ਕਰ ਸਕਦਾ ਕਿ ਇਹਨਾਂ ਦੀ ਸ਼ਕਤੀ ਸਮਰੱਥਾ ਕਿੱਥੇ ਤੱਕ ਆ। ਅਕਾਲ ਪੁਰਖ ਜਿੰਨਾ ਬਲ ਬਖਸ਼ੀ ਜਾਂਦਾ ਇਹ ਫੱਟੇ ਚੱਕਦੇ ਆਉਂਦੇ ਆ। ਸੋ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਥੈਲਿਆਂ ਦੇ ਢੇਰ ਲੱਗੇ ਹੋਏ ਆ। ਬੀਤੀ ਰਾਤ ਤੋਂ ਬਾਅਦ ਇੱਥੇ ਟਰੈਲਿਆਂ ਦੀਆਂ ਲਾਈਨਾਂ ਲੱਗੀਆਂ, ਮਿੱਟੀਆਂ ਭਰ ਭਰ ਕੇ, ਜਿਹੜੀ ਖਾਲੀ ਮਿੱਟੀ ਲੈ ਕੇ ਆਏ ਲੋਕ ਐਵੇਂ ਹੀ, ਤਾਂ ਉਹਨੂੰ ਥੈਲਿਆਂ ਦੇ ਵਿੱਚ ਬਾਹਰ ਭਰਿਆ ਜਾ ਰਿਹਾ, ਪਰ ਇੱਥੇ ਥੈਲੇ ਬਹੁਤਾਤ ਵਿੱਚ ਹੁਣ ਪਹੁੰਚ ਰਹੇ ਆ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਰਿਆਵਾਂ ਦੇ ਬੰਨ ਜਿਹੜੇ ਮੋੜੇ ਜਾ ਰਹੇ ਆ। ਇੱਥੇ ਸਾਡੇ ਇਹ ਭਰਾ, ਇਹ ਨੌਜਵਾਨ ਆ। ਵੀਰ ਕਿਵੇਂ, ਠੀਕ ਆ? ਚੜ੍ਹਦੀ ਕਲਾ?
ਠੀਕ ਠਾਕ ਜੀ, ਵਧੀਆ।
ਕਿੰਨੀ ਦੇਰ ਦੇ ਲੱਗੇ ਹੋਏ ਆ? ਹੁਣ ਹਾਲਾਤ ਕਿੱਦਾਂ ਦੇ ਆ?
3 ਦਿਨ ਹੋ ਗਏ ਜੀ।
ਕੁਝ ਹੁਣ ਲੋਟ ਆਇਆ ਕੰਮ?
ਹੈਗਾ ਹੀ ਲੋਟ, ਜਣੀ ਆਏ ਆ ਵੀ ਚਲੋ ਰੱਬ ਮੂਹਰੇ ਤਾਂ ਕਿਆ ਜ਼ੋਰ ਆ, ਪਰ ਆਪਣੇ ਕਿੰਨੀ ਤੇ ਚਲਾਈ ਜਾਂਦੇ ਆ ਕੰਮ, ਲਾ ਜਾਂਦੇ ਆ। ਰਾਤ ਨੂੰ ਥੋੜਾ ਦਬ ਜਾਂਦਾ, ਹੋਰ ਲਾ ਦਿੰਦੇ ਆ ਉੱਪਰ ਆ ਕੇ। ਹਾਂਜੀ ਹਾਂ, ਲਾਈ ਜਾਉਂਗੇ ਜੀ 5-4 ਦਿਨ, ਕੋਈ ਚੱਕਰ ਨਹੀਂ ਹੈਗਾ।
ਲਾਈ ਜਾਉਂਗੇ ਇਦਾਂ ਹੀ ਫਿਰ?
ਬਾਕੀ ਪਾਣੀ ਦਾ ਹੈ, ਹੁਣ ਪਿੱਛੇ ਤੇ ਪਾਣੀ ਨਹੀਂ ਨਾ ਘਟ ਰਿਹਾ ਹੈਗਾ। ਜਿੰਨਾ ਚਿਰ ਪਾਣੀ ਨਹੀਂ ਘਟਦਾ ਉਨਾ ਚਿਰ ਤਾਂ ਫਿਰ ਔਖਾ ਹੀ ਆ।
ਰੱਬ ਤੇ ਕਿੰਨਾ ਭਰੋਸਾ?
ਰੱਬ ਪਰ ਤਾਂ ਭਰੋਸਾ ਹੀ ਪੂਰਾ, ਰੱਬ ਦੇ ਆਸਰੇ ਹੀ ਆ, ਨਹੀਂ ਕਿੱਥੇ ਚੱਲਣਾ ਤਾਂ ਹੀ ਕੰਮ ਉਰੇ, ਰੱਬ ਦੇ ਬਿਨਾਂ ਤਾਂ ਕਿੱਥੇ ਚੱਲਣਾ ਦਾ, ਤਾਂ ਹੀ ਇੰਨਾ ਜ਼ੋਰ ਮਾਰਦੇ ਆ ਲੋਕ।
ਸੇਵਾ ਜ਼ੋਰ ਸ਼ੋਰ ਦੇ ਨਾਲ ਚੱਲ ਰਹੀ ਹੈ। ਸੋ ਬਾਈ ਜੀ, ਜਿਹੜੀ ਪ੍ਰਸ਼ਾਸਨਿਕ ਮਦਦ ਆ ਉਹ ਤੁਹਾਨੂੰ ਕਿੰਨੀ ਕੁ ਇੱਥੇ ਮਿਲੀ ਆ ਕੇ?
ਬਾਈ ਜੀ ਤੁਹਾਡੇ ਸਾਹਮਣੇ ਹੀ ਆ, 5000 ਬੰਦੇ ਜੋ ਤੁਸੀਂ ਮੈਨੂੰ 5 ਬੰਦੇ ਪ੍ਰਸ਼ਾਸਨ ਦੇ ਲੱਭ ਕੇ ਦਿਖਾਓ। ਇਹ 5000 ਬੰਦਾ ਖੜਾ, ਜਿੱਥੇ ਜਿੱਥੇ ਦਾ ਤੁਹਾਡਾ ਕੈਮਰਾ ਜਾਂਦਾ ਨਿਗਾਹ ਮਾਰੋ। ਇਹ ਬਿਨਾਂ ਸੱਦੇ ਤੋਂ ਆਏ ਹੋਏ ਨੇ ਆਪ ਮੁਹਾਰੇ ਆਪਣੇ ਕੰਮ ਕਰ।
ਇਹ ਤਾਂ ਤੁਸੀਂ ਉਹ ਗੱਲ ਕਰਦੀ ਵੀ 25 25 50।
ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ MLA, MP, Aam Aadmi Party ਦਾ ਵਰਕਰ ਲੱਭ ਕੇ ਦਿਖਾ, ਵਾਕਈ ਲੱਭ ਕੇ ਦਿਖਾਓ। ਇਹ ਤੁਹਾਨੂੰ ਕਿਸੇ ਪਾਰਟੀ ਦਾ। ਹਾਂ ਠੀਕ ਹੈ ਬਾਈ ਜੀ। ਦੂਜੀ ਗੱਲ ਰਹੀ ਪ੍ਰਸ਼ਾਸਨ, ਸਰਕਾਰ ਦੇ ਨੁਮਾਇੰਦਿਆਂ ਦੇ ਹੱਥੋਂ ਚੱਲਦਾ।
ਇਹ ਜ਼ਿੰਮੇਵਾਰੀ ਨਾਲ ਕਹਿ ਰਹੇ ਹੋ ਗੱਲ ਬਾਈ, ਜਿਹੜਾ ਬਿਆਨ ਤੁਸੀਂ ਦੇ ਰਹੇ ਹੋ ਵੀ ਪ੍ਰਸ਼ਾਸਨ ਹੈ ਨਹੀਂ ਉਰੇ, ਉਹ ਅਗਲੇ ਫਿਰ ਵੀਡੀਓ ਪਾਉਂਦੇ ਖੜ ਕੇ।
ਬਾਈ ਜੀ ਦਿਖਾਓ MLA ਕਿੱਥੇ ਆ, ਮੈਨੂੰ ਦਿਖਾਓ। ਇਹ ਸਾਡੇ ਹਲਕੇ ਪਰ ਇਸ ਤੋਂ ਬੜੀ ਮੁਸੀਬਤ ਕੀ ਆਏਗੀ ਕਿ ਸਾਡਾ ਹਲਕਾ ਹੜ੍ਹ ਨੂੰ ਖੜ ਪਿਆ, ਫਿਰ MLA ਤੇ ਅਸੀਂ ਧਾਰਾ ਚੋਣੀ ਆ, ਕੀ ਕਰਾਉਣਾ? ਤੁਸੀਂ ਮੈਨੂੰ ਦੱਸੋ ਕਿੱਥੇ MLA, MP ਕਿੱਥੇ ਆ? ਦੋਨੋਂ ਸਰਕਾਰ ਦੇ ਨੁਮਾਇੰਦੇ ਨੇ। ਜਿਹਦੇ ਹਲਕੇ 'ਚ ਜੇ ਤੁਹਾਡੇ ਘਰ ਨੂੰ ਬਾਈ ਜੀ ਅੱਗ ਲੱਗੀ ਹੋਵੇ ਤੇ ਤੁਸੀਂ ਬਾਹਰ ਸੈਰ ਕਰਨ ਫਿਰ ਜਾਓਗੇ? ਸਾਡੇ ਘਰ ਨੂੰ ਅੱਗ ਲੱਗੀ ਆ ਬਾਈ ਜੀ, ਅਸੀਂ ਮਰਦੇ ਪਏ ਆ, ਅੱਜ 4 ਦਿਨ ਹੋ ਗਏ। ਕਿੱਥੇ ਆ ਮੌਜੂਦਾ MLA, ਕਿੱਥੇ ਮੌਜੂਦਾ MP? ਦੂਜੇ ਤੇ ਉਂਗਲਾਂ ਚੱਕਣੀਆਂ ਬਾਈ ਜੀ ਬਹੁਤ ਆਸਾਨ ਨੇ। ਇਹ ਹਰ ਸਰਕਾਰਾਂ ਨੂੰ ਪਿੱਟਦੇ ਰਹੇ ਨੇ ਤੇ ਅੱਜ ਲੋਕ ਇਹਨਾਂ ਨੂੰ ਪਿੱਟ ਰਹੇ ਨੇ, ਤੇ ਹੁਣ ਇਹ ਜਵਾਬ ਦੇਣ ਤੇ ਕਿਉਂ ਭੱਜਦੇ ਨੇ?
ਉਹ ਕਹਿੰਦੇ ਰਾਜਨੀਤਿਕ ਰੋਟੀਆਂ ਨਾ ਸੇਕੋ, ਆਫਤ ਦਾ ਸਮਾਂ ਬਾਈ ਇਹ।
ਅਸੀਂ ਨਹੀਂ ਸੇਕਦੇ, ਤੁਸੀਂ ਸਾਨੂੰ ਨਾ ਸਿਖਾਓ ਰੋਟੀਆਂ, ਤੁਸੀਂ ਆ ਕੇ ਲੋਕਾਂ ਨਾਲ ਜੁੜੋ। ਉਰੇ ਉੱਥੇ ਕੁਰਸੀ ਢਾ ਕੇ ਕੱਲ ਬੈਠਾ ਸੀ, ਜਿੱਥੇ ਬੈਠਾ ਸੀ ਉਹ ਮੈਨੂੰ ਜਗ੍ਹਾ ਲੱਭ ਕੇ ਦਿਖਾਓ ਅੱਜ। ਇਹ ਤੋਂ ਕੀ ਮਤਲਬ ਆ? ਇੰਨਾ ਮਨਹੂਸ ਬੰਦਾ ਸਾਨੂੰ ਮਿਲ ਗਿਆ ਕਿ ਜਿਹੜੀ ਜਗ੍ਹਾ ਤੇ ਬੈਠਿਆ ਪਿਆ ਸ਼ਾਮ ਨੂੰ ਜਗ੍ਹਾ ਹੀ ਗਿਰ ਗਈ ਉਹ। ਬਾਕੀ ਕੋਈ ਏਰੀਆ ਨਹੀਂ ਗਿਰਿਆ, ਜਿੱਥੇ ਉਹ ਬੈਠਾ ਸੀ ਕੁਰਸੀ ਲਾ ਕੇ ਉਹੀ ਏਰੀਆ ਗਿਰਿਆ। ਤੁਸੀਂ ਕੈਮਰਾਮੈਨ ਨੂੰ ਮੈਂ ਬੇਨਤੀ ਕਰਾਂਗਾ ਕਿ ਜਿੱਥੇ JCB ਚੱਲਦੀ ਆ ਉਹਦੇ ਅਗਲੇ ਪਾਸੇ MLA ਬੈਠਾ ਦਾ। ਨਹੀਂ ਅਸੀਂ ਤੁਹਾਨੂੰ ਫੁਟੇਜ ਦੇ ਦਾਂਗੇ, ਫੋਟੋ ਦੇ ਦਾਂਗੇ, ਉਹ ਉੱਥੇ ਹੀ ਬੈਠਾ ਸੀਗਾ ਤੇ ਅੱਜ ਉਹ ਜਗ੍ਹਾ ਲੱਭ ਕੇ ਦਿਖਾਓ। ਬਾਈ ਜੀ ਜੇ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ ਨੇ, ਉਹਨੂੰ ਇਸ ਮੁਕਾਮ ਤੇ ਪਹੁੰਚਾਇਆ ਤਾਂ ਅੱਜ ਲੋਕਾਂ ਦੇ ਉੱਤੇ ਆਫਤ ਆ, ਉਹਦਾ ਫਰਜ਼ ਬਣਦਾ ਕਿ ਲੋਕਾਂ ਲਈ ਖੜਨਾ। ਕਿਸੇ ਨੂੰ ਉਂਗਲਾਂ ਕਰਨੀਆਂ ਕਿ ਫਲਾਣੇ ਨੇ ਉਰੇ ਮਾਈਨਿੰਗ ਕਰ, ਤੁਹਾਡੇ 3.5 ਸਾਲ ਹੋ ਗਏ, ਤੁਹਾਡੀ ਲੱਤਾਂ 'ਚ ਜਾਨ ਨਹੀਂ, ਦਿਓ ਪਰਚਾ ਜਿਹਨੇ ਮਾਈਨਿੰਗ ਕੀਤੀ ਆ। ਤੁਸੀਂ ਉਹਦੀ ਸਜ਼ਾ ਬਾਕੀ ਲੋਕਾਂ ਨੂੰ ਕਿਉਂ ਦਿੰਦੇ ਹੋ? ਤੁਸੀਂ ਕੈਮਰੇ ਮੂਹਰੇ ਗੱਲਾਂ ਕਰਕੇ ਦੱਸਦੇ ਹੋ, ਜੇ ਕਿਸੇ ਨੇ ਮਾੜਾ ਕੰਮ ਕੀਤਾ, ਕੋਈ ਹੋਵੇ, ਕਿਸੇ ਸਰਕਾਰ ਦਾ ਨੁਮਾਇੰਦਾ ਹੋਵੇ, ਤੁਸੀਂ ਦਿਓ ਪਰਚਾ। 3.5 ਸਾਲ ਹੋ ਗਏ, ਤੁਸੀਂ ਗੱਲਾਂ ਹੀ ਮਾਰੀ ਜਾਂਦੇ ਹੋ, ਲੋਕਾਂ ਨੂੰ ਫੁੱਦੂ ਬਣਾਇਆ ਤੁਸੀਂ।
ਨਹੀਂ, ਪਰ ਇਸ ਆਫਤ ਦੇ ਵਿੱਚ ਤੁਹਾਨੂੰ ਲੱਗਦਾ ਵੀ ਸਰਕਾਰ ਜ਼ਿੰਮੇਵਾਰ ਆ?
ਨਹੀਂ ਬਾਈ ਜੀ, ਜ਼ਿੰਮੇਵਾਰ ਨਹੀਂ, ਪਰ ਇਹਨਾਂ ਲੋਕਾਂ ਦੀ ਚੁਣੀ ਹੋਈ ਸਰਕਾਰ ਤਾਂ ਹੈ। ਸਾਡੀ ਵਿਪਤਾ ਦੀ ਘੜੀ 'ਚ ਤਾਂ ਸਰਕਾਰ ਦਾ ਫਰਜ਼ ਬਣਦਾ ਸਾਡੀ ਮਦਦ ਕਰਨੇ ਦਾ। ਹੋਰ ਅਸੀਂ ਇਹਨਾਂ ਤੋਂ ਕਰਾਣਾ ਕੀ ਆ? ਕੀ ਸਰਕਾਰ ਵੱਲੋਂ ਇਹ ਤੁਸੀਂ ਟਰਾਲੀਆਂ ਤੇ ਨਿਗਾਹ ਮਾਰੋ, ਲੋਕ ਆਪ ਥੈਲੇ ਭਰ ਭਰ ਕੇ ਆਪਣੇ ਖੇਤਾਂ 'ਚੋਂ ਮਿੱਟੀ ਪੱਟ ਪੱਟ ਕੇ ਆਪ ਬਾਈ ਜੀ ਲੈ ਕੇ ਆ ਰਹੇ ਨੇ। ਕੋਈ ਸਰਕਾਰੀ ਸਹੂਲਤ ਨਹੀਂ ਆ। ਇਹ ਪਤਾ ਨਹੀਂ ਵਿਚਾਰੇ ਕਿੱਥੋਂ ਕਿੱਥੋਂ ਦੇ ਨੇ, ਕਿੱਥੋਂ ਕਿੱਥੋਂ ਆਏ ਨੇ, ਇਹਨਾਂ ਦਾ ਸਾਡੇ ਨਾਲ ਕੀ ਰਿਸ਼ਤਾ ਹੈ ਕੀ ਨਹੀਂ, ਇਹ ਪਰਮਾਤਮਾ ਜਾਣਦਾ। ਪਰ ਸਾਡੀ ਅੱਧੀ ਆਵਾਜ਼ ਤੇ ਇਹ ਭੱਜੇ ਆਏ ਨੇ। ਤੁਸੀਂ ਰਾਤ ਕਵਰੇਜ ਕੀਤੀ, ਤੁਹਾਡੀ ਕਵਰੇਜ ਤੋਂ ਬਾਅਦ ਉਰੇ ਸੌਆਂ ਦੀ ਗਿਣਤੀ 'ਚ ਰਾਤ ਨੂੰ 12 1-1 ਵਜੇ ਤੱਕ ਟਰਾਲੀਆਂ ਪਹੁੰਚੀਆਂ ਨੇ। ਬਾਈ ਜੀ ਅਸੀਂ ਤੁਹਾਡਾ ਦੇਣਾ ਕਦੇ ਦੇ ਨਹੀਂ ਸਕਦੇ, ਇਹਨਾਂ ਲੋਕਾਂ ਦਾ ਦੇਣਾ ਅਸੀਂ ਕਦੇ ਦੇ ਨਹੀਂ ਸਕਦੇ ਜਿਹੜੇ ਸਾਡੇ ਨਾਲ ਹਿੱਕ ਲਾ ਕੇ ਖੜੇ ਨੇ। ਸਰਕਾਰ ਦੀ ਕੋਈ ਇਹਦੇ 'ਚ ਤੁਹਾਨੂੰ ਜੇ ਕੋਈ ਦਿਖੇ ਤਾਂ ਸਾਨੂੰ ਵੀ ਦੱਸ ਦਿਓ ਕਿ ਸਰਕਾਰ ਨੇ ਆਹ ਸਹੂਲਤ ਦਿੱਤੀ ਆ, ਅਸੀਂ ਉਹ ਸਹੂਲਤ ਬਾਰੇ ਵੀ ਜ਼ਰੂਰ ਚਾਨਣਾ ਪਾ ਦਾਂਗੇ।
ਬਿਲਕੁਲ ਕੋਸ਼ਿਸ਼ ਕਰਾਂਗੇ, ਸਰਕਾਰ ਤੱਕ ਵੀ ਪਹੁੰਚ ਕਰਾਂਗੇ ਜਿੱਥੇ ਕੋਈ ਨੁਮਾਇੰਦਾ ਮਿਲਦਾ। ਅਸੀਂ ਕਿਸੇ ਇੱਕ ਧਿਰ ਦੇ ਨਹੀਂ, ਅਸੀਂ ਸਾਰਿਆਂ ਦੇ ਸਾਂਝੇ ਹਾਂ। ਸੋ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿਹਦਾ ਜੋ ਵੀ ਪੱਖ ਆ ਉਹ ਜਾਣਾਂਗੇ। ਪਰ ਇਹ ਜਜ਼ਬਾਤ ਹੈ, ਇਹ ਹਰੇਕ ਬੰਦੇ ਦੇ ਆਪਣੇ ਜਜ਼ਬਾਤ ਹੈ, ਜੋ ਕੋਈ ਮਹਿਸੂਸ ਕਰਦਾ ਉਹ ਉਹੋ ਜਿਹੇ ਸ਼ਬਦ ਅੰਦਰੋਂ ਨਿਕਲਦੇ ਆ। ਪਰ ਇਹ ਸ਼ਬਦ ਇਸੇ ਤਰ੍ਹਾਂ ਹਮੇਸ਼ਾ ਹੀ ਬੋਲਣੇ ਪੈਣਗੇ ਜਾਂ ਕਦੋਂ ਕਦੇ ਸੁੱਖ ਦਾ ਉਹ ਸਮਾਂ ਵੀ ਆਊਗਾ ਜਦੋਂ ਕਿਸੇ ਨੂੰ ਕੋਈ ਕੌੜੇ ਬੋਲ ਬੋਲਣੇ ਹੀ ਨਾ ਪੈਣ? ਅਜਿਹਾ ਸਮਾਂ ਕਦੀ ਆ ਸਕੇਗਾ? ਉਹਦੀ ਉਮੀਦ ਬਹੁਤ ਹੈ, ਕਦੋਂ ਆਏਗਾ ਉਹ ਦੇਖਣ ਵਾਲੀ ਗੱਲ ਰਹੇਗੀ।